ਪੰਜਾਬ ਸਰਕਾਰ ਦੇ ਸ਼ਲਾਘਾਯੋਗ ਕਦਮ, ਲੋਕਾਂ ਨੂੰ ਦਿੱਤੀਆਂ ਅਜਿਹੀਆਂ ਸੋਹਣੀਆਂ ਮਜ਼ਬੂਤ ਸੜਕਾਂ, ਲੱਖਾਂ ਕਰੋੜਾਂ ਦੇ ਪ੍ਰੋਜੈਕਟਾਂ ਦੇ ਵਿੱਚ ਬਣਾਏ ਵੱਡੇ ਵੱਡੇ ਰੋਡ ਤੇ ਨਾਲ ਹੀ ਪਿੰਡਾਂ ਨੂੰ ਜੋੜਿਆ ਸ਼ਹਿਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਲੈ ਕੇ। ਪੰਜਾਬ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਬਾਅਦ ਅਨੇਕਾਂ ਅਜਿਹੇ ਕਾਰਜ ਕੀਤੇ ਨੇ ਕਿ ਲੋਕਾਂ ਦੇ ਵੱਲੋਂ ਖੂਬ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਤੁਹਾਡੇ ਨਾਲ ਕੁਝ ਅਜਿਹੀ ਜਾਣਕਾਰੀ ਸਾਂਝੀ ਕਰਾਂਗੇ ਕੁਝ ਅੰਕੜਿਆਂ ਦੇ ਆਧਾਰ ਤੇ ਤੇ ਪੂਰੀ ਡਿਟੇਲ ਦੇ ਨਾਲ ਤੁਹਾਨੂੰ ਦੱਸਾਂਗੇ ਕਿ ਆਖਰ ਜੋ ਪੰਜਾਬ ਦੇ ਵਿੱਚ ਲੋਕਾਂ ਨੂੰ ਸ਼ਹਿਰਾਂ ਨਾਲ ਜੋੜਿਆ, ਕਿਸ ਤਰੀਕੇ ਦੇ ਨਾਲ ਇਹ ਪੂਰਾ ਢਾਂਚਾ ਜਿਹੜਾ ਕਿ ਤਿਆਰ ਕੀਤਾ ਗਿਆ ਸਰਕਾਰ ਦੇ ਵੱਲੋਂ ਤੇ ਕਿਸ ਤਰੀਕੇ ਦੇ ਨਾਲ ਇਸ ਪ੍ਰੋਜੈਕਟ ਨੂੰ ਬਣਾਇਆ ਗਿਆ, ਤੁਹਾਨੂੰ ਇਸ ਰਿਪੋਰਟ ਦੇ ਜ਼ਰੀਏ ਸਮਝਾਉਂਦੇ ਹਾਂ। ਪੰਜਾਬ ਵੱਲੋਂ ਦੇਸ਼ ਦਾ ਸਭ ਤੋਂ ਵੱਡਾ ਪਿੰਡ ਤੋਂ ਸ਼ਹਿਰ ਰੋਡ ਨੈਟਵਰਕ ਸਿਰਫ ਇੱਕ ਸਾਲ ਦੇ ਵਿੱਚ ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਜਿਹੜਾ ਤਿਆਰ ਕੀਤਾ ਗਿਆ। ਪੰਜਾਬ ਦੇ ਵਿੱਚ ਇਤਿਹਾਸਿਕ ਪੱਧਰ ਤੇ ਇਨਫਰਾਸਟ੍ਰਕਚਰ ਬਦਲਾਅ ਆਉਣ ਜਾ ਰਿਹਾ ਹੈ। ਰਾਜ ਸਰਕਾਰ ਨੇ ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਨਵੇਂ ਰਾਹਾਂ ਦੀ ਮਨਜ਼ੂਰੀ ਦਿੱਤੀ ਹੈ, ਜੋ ਹਰ ਪਿੰਡ, ਕਸਬੇ ਤੇ ਸ਼ਹਿਰ ਨੂੰ ਜੋੜਨਗੇ। ਇਹ ਸਾਰੇ ਰਸਤੇ ਅਗਲੇ ਸਾਲ ਦੇ ਅੰਤ ਤੱਕ ਤਿਆਰ ਕਰ ਲਏ ਜਾਣਗੇ। ਸੋਲਾਂ ਹਜ਼ਾਰ ਦੋ ਸੌ ਨੌ ਕਰੋੜ ਦੇ ਰਿਕਾਰਡ ਨਿਵੇਸ਼, ਇਹ ਪੰਜਾਬ ਇਤਿਹਾਸ ਦਾ ਸਭ ਤੋਂ ਵੱਡਾ ਇੱਕ ਮੁਫਤ ਰੋਡ ਨਿਰਮਾਣ ਪ੍ਰੋਜੈਕਟ ਹੈ। ਇਸ ਤੋਂ ਪਹਿਲਾਂ ਜਿਹੜੇ ਉੱਨੀ ਹਜ਼ਾਰ ਤਿੰਨ ਸੌ ਤਿਹੱਤਰ ਕਿਲੋਮੀਟਰ ਦੇ ਪਿੰਡਾਂ ਦੇ ਲਿੰਕ ਰਾਹ ਚਾਰ ਹਜ਼ਾਰ ਬਾਨਵੇਂ ਕਰੋੜ ਨਾਲ ਸ਼ੁਰੂ ਕੀਤੇ ਗਏ ਸਨ, ਹੁਣ ਉਸੇ ਮੁਹਿੰਮ ਨੂੰ ਹੋਰ ਵਧਾ ਕੇ ਪੂਰੇ ਰਾਜ ਦੇ ਵਿੱਚ ਜਾਲ ਬਣਾਇਆ ਜਾ ਰਿਹਾ ਹੈ, ਤਾਂ ਜੋ ਹਰ ਇਲਾਕਾ ਆਸਾਨੀ ਨਾਲ ਜੁੜ ਸਕੇ, ਕਾਰੋਬਾਰ ਵਧੇ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਦੂਰ ਹੋ ਸਕਣ। ਨਿਰਮਾਣ ਦੇ ਨਾਲ ਨਾਲ ਲੰਮੇ ਸਮੇਂ ਲਈ ਮੇਨਟੇਨੈਂਸ ਦਾ ਵੀ ਪੱਕਾ ਪ੍ਰਬੰਧ ਕੀਤਾ ਜਾ ਰਿਹਾ ਹੈ, ਤਾਂ ਜੋ ਇਹ ਸੜਕਾਂ ਕਈ ਸਾਲਾਂ ਤੱਕ ਵਧੀਆ ਹਾਲਾਤਾਂ ਦੇ ਵਿੱਚ ਰਹਿਣ। ਆਓ ਤੁਹਾਨੂੰ ਇਸ ਗੱਲ ਨੂੰ ਸ਼ਬਦਾਂ ਦੇ ਰਾਹੀਂ ਸਮਝਾਉਂਦੇ ਹਾਂ। ਪੱਧਰ ਤੇ ਰਫ਼ਤਾਰ ਦੀ ਜੇਕਰ ਗੱਲ ਕਰੀਏ ਤਾਂ ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਰਾਹ ਸਿਰਫ ਬਾਰਾਂ ਮਹੀਨਿਆਂ ਤੋਂ ਘੱਟ ਸਮੇਂ ਦੇ ਵਿੱਚ ਤਿਆਰ ਕੀਤਾ ਗਿਆ। ਇਹ ਧਰਤੀ ਨੂੰ ਇੱਕ ਵਾਰ ਤੋਂ ਵੱਧ ਚੱਕਰ ਲਗਾਉਣ ਦੇ ਬਰਾਬਰ ਹੈ। ਉੱਥੇ ਹੀ ਜੇਕਰ ਸਭ ਲਈ ਕਵਰੇਜ ਦੀ ਗੱਲ ਕੀਤੀ ਜਾਵੇ, ਹਰ ਪਿੰਡ, ਕਸਬਾ ਤੇ ਸ਼ਹਿਰ ਜੋੜਿਆ ਜਾਵੇਗਾ, ਪਿੰਡ ਤੇ ਸ਼ਹਿਰ ਦੇ ਫਰਕ ਨੂੰ ਵੀ ਘਟਾਇਆ ਜਾਵੇਗਾ। ਇਸ ਦੇ ਆਰਥਿਕ ਲਾਭ ਦੀ ਅਸੀਂ ਗੱਲ ਕਰੀਏ ਤਾਂ ਉਹ ਵੀ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਦੇ ਕਿ ਕਿਹੜੇ-ਕਿਹੜੇ ਆਰਥਿਕ ਇਸ ਦੇ ਨਾਲ ਲਾਭ ਹੋਣਗੇ। ਕਿਸਾਨ, ਵਪਾਰੀਆਂ ਤੇ ਰੋਜ਼ਾਨਾ ਆਵਾਜਾਈ ਕਰਨ ਵਾਲੇ ਲੋਕਾਂ ਲਈ ਸੌਖੀ ਆਵਾਜਾਈ, ਸਮਾਂ ਤੇ ਟਰਾਂਸਪੋਰਟ ਖਰਚ ਦੋਵੇਂ ਘੱਟ ਹੋਣਗੇ। ਇਸ ਦੇ ਨਾਲ ਲੋਕਾਂ ਨੂੰ ਫਾਇਦਾ ਹੋਵੇਗਾ। ਆਵਾਜਾਈ ਦੇ ਉੱਤੇ ਵੱਧ ਖਰਚਾ ਹੋਵੇਗਾ, ਉਹ ਵੀ ਘੱਟ ਹੋ ਜਾਵੇਗਾ। ਟਰਾਂਸਪੋਰਟ ਤੇ ਵੱਧ ਖਰਚਾ ਹੋਣ ਦਾ ਵੀ ਜਿਹੜਾ ਕਿ ਲੋਕਾਂ ਨੂੰ ਕਾਫੀ ਦਿੱਕਤ ਆਉਂਦੀ ਸੀ, ਤਾਂ ਉਹ ਵੀ ਘੱਟ ਜਾਵੇਗਾ। ਤਾਂ ਬਹੁਤ ਵੱਡਾ ਜਿਹੜਾ ਲਾਭ ਆ ਇਸ ਦਾ ਆਰਥਿਕ ਹੋਵੇਗਾ।
ਪੜਾਅਵਾਰ ਯੋਜਨਾ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪਹਿਲਾਂ ਉੱਨੀ ਹਜ਼ਾਰ ਤਿੰਨ ਸੌ ਤਿਹੱਤਰ ਕਿਲੋਮੀਟਰ ਪਿੰਡਾਂ ਦੇ ਇੱਕ ਰਾਹ ਸਫਲਤਾਪੂਰਵਕ ਸ਼ੁਰੂ ਹੋ ਚੁੱਕੇ ਨੇ। ਹੁਣ ਇਹ ਮੁਹਿੰਮ ਪੂਰੇ ਰਾਜ ਦੇ ਨੈਟਵਰਕ ਤੱਕ ਵਧਾਈ ਜਾ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਮੇਨਟੇਨੈਂਸ ਦਾ ਦਾਅਵਾ ਕੀਤਾ ਗਿਆ। ਸਰਕਾਰ ਲੰਮੇ ਸਮੇਂ ਲਈ ਰਾਹਾਂ ਦੀ ਦੇਖਭਾਲ ਦੀ ਗਾਰੰਟੀ ਦੇ ਰਹੀ ਹੈ ਤਾਂ ਜੋ ਸੜਕਾਂ ਖਰਾਬ ਨਾ ਹੋਣ। ਇੰਨੇ ਵੱਡੇ ਪ੍ਰੋਜੈਕਟ ਲਈ ਇਹ ਪਹਿਲੀ ਵਾਰ ਇਸ ਤਰ੍ਹਾਂ ਪੱਕਾ ਪ੍ਰਬੰਧ ਕੀਤਾ ਜਾ ਰਿਹਾ, ਕਿਉਂਕਿ ਇਸ ਦੇ ਨਾਲ ਦੇਖਿਆ ਜਾਂਦਾ ਕਿ ਅਕਸਰ ਹੀ ਇੰਨੇ ਲੱਖਾਂ ਕਰੋੜਾਂ ਰੁਪਏ ਲਗਾਏ ਜਾਂਦੇ ਨੇ, ਪਰ ਉਸ ਤੋਂ ਬਾਅਦ ਸੜਕਾਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹਰ ਇੱਕ ਚੀਜ਼ ਦੀ ਕੁਆਲਿਟੀ ਤੱਕ ਚੈੱਕ ਕੀਤੀ ਜਾ ਰਹੀ ਹੈ। ਇਸ ਦੇ ਪ੍ਰਬੰਧ ਵੀ ਪੱਕੇ ਕੀਤੇ ਜਾ ਰਹੇ ਨੇ ਤਾਂ ਕਿ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਸੋ ਜੇਕਰ ਇਸ ਪੂਰੇ ਮਾਮਲੇ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਇਹ ਕੇਵਲ ਤਾਰਕੋਲ ਪਾਉਣ ਦਾ ਕੰਮ ਨਹੀਂ, ਇਹ ਸੁਪਨੇ, ਮੌਕੇ ਤੇ ਰੁਜ਼ਗਾਰ ਨੂੰ ਜੋੜਨ ਦਾ ਕੰਮ ਹੈ। ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਸੜਕਾਂ ਨਾਲ ਪੰਜਾਬ ਰੂਰਲ ਅਰਬਨ ਇੰਟੀਗ੍ਰੇਸ਼ਨ ਤੇ ਇਨਫਰਾਸਟ੍ਰਕਚਰ ਦੇ ਮਾਮਲੇ ਦੇ ਵਿੱਚ ਦੇਸ਼ ਦੀ ਅਗਵਾਈ ਕਰੇਗਾ। ਅਸੀਂ ਇਹ ਰਾਹ ਸਿਰਫ ਬਣਾਉਣ ਲਈ ਨਹੀਂ, ਸਗੋਂ ਉਹਨਾਂ ਦੀ ਲੰਮੇ ਸਮੇਂ ਤੱਕ ਸੰਭਾਲ ਦੀ ਪੂਰੀ ਜ਼ਿੰਮੇਵਾਰੀ ਵੀ ਲੈ ਰਹੇ ਹਾਂ, ਤਾਂ ਜੋ ਆਉਂਦੀਆਂ ਪੀੜ੍ਹੀਆਂ ਨੂੰ ਮਜ਼ਬੂਤ ਰੋਡ ਨੈਟਵਰਕ ਵਿਰਾਸਤ ਵਜੋਂ ਮਿਲੇ। ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਸੜਕਾਂ ਤਾਂ ਬਣਾਈਆਂ ਜਾਂਦੀਆਂ ਨੇ, ਵੱਡੇ ਵੱਡੇ ਰੋਡ ਤਾਂ ਬਣਾਏ ਜਾਂਦੇ ਨੇ, ਪਰ ਉਹਨਾਂ ਦੀ ਸੰਭਾਲ ਨਹੀਂ ਕੀਤੀ ਜਾਂਦੀ ਅਤੇ ਕੁਝ ਹੀ ਸਾਲਾਂ ਦੇ ਵਿੱਚ ਸੜਕਾਂ ਟੁੱਟ ਫੁੱਟ ਜਾਂਦੀਆਂ ਨੇ, ਜਿਸ ਕਰਕੇ ਲੋਕਾਂ ਨੂੰ ਫਿਰ ਮੁੜ ਤੋਂ ਉਹਨਾਂ ਹਾਲਾਤਾਂ ਦੇ ਵਿੱਚ ਗੁਜ਼ਰਨਾ ਪੈਂਦਾ। ਪਰ ਜੋ ਪੰਜਾਬ ਸਰਕਾਰ ਦੇ ਵੱਲੋਂ ਰੋਡ ਨੂੰ ਲੈ ਕੇ ਇਹ ਪ੍ਰੋਜੈਕਟ ਬਣਾਏ ਜਾ ਰਹੇ ਨੇ, ਇਸ ਦੇ ਵਿੱਚ ਲੋਕਾਂ ਦੇ ਕੰਮ ਬੇਹੱਦ ਚੰਗੇ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ। ਕੁਆਲਿਟੀ ਦਾ ਮਟੀਰੀਅਲ ਵਰਤਿਆ ਜਾ ਰਿਹਾ ਤਾਂ ਕਿ ਸੜਕਾਂ ਨੂੰ ਮਜ਼ਬੂਤ ਤੇ ਸਾਫ਼ ਸੁਥਰਾ ਬਣਾਇਆ ਜਾਵੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਜਾਣਨ ਕਿ ਵਾਕਈ ਇਹ ਸੜਕਾਂ ਬਣਾਈਆਂ ਗਈਆਂ ਨੇ। ਇਹ ਸਿਰਫ ਇੱਕ ਰੋਡ ਪ੍ਰੋਜੈਕਟ ਨਹੀਂ, ਸਗੋਂ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਪਿੰਡ ਤੇ ਸ਼ਹਿਰ ਦੀ ਇਨਫਰਾਸਟ੍ਰਕਚਰ ਨੂੰ ਇਕੱਠੇ ਇੱਕ ਛੱਤ ਹੇਠਾਂ ਪਲਾਨ ਕਰਕੇ ਤਿਆਰ ਕੀਤਾ ਜਾ ਰਿਹਾ। ਇਸ ਨਾਲ ਕਿਸਾਨ, ਵਿਦਿਆਰਥੀ, ਮਰੀਜ਼ ਤੇ ਵਪਾਰੀ ਸਭ ਨੂੰ ਇੱਕੋ ਜਿਹੇ ਫਾਇਦੇ ਮਿਲਣਗੇ। ਮੇਨਟੇਨੈਂਸ ਦੀ ਪੱਕੀ ਗਰੰਟੀ ਇਸ ਨੂੰ ਕੇਵਲ ਇੱਕ ਵਾਰੀ ਵੇਖਣ ਵਾਲਾ ਨਹੀਂ, ਸਗੋਂ ਲੰਮੇ ਸਮੇਂ ਲਈ ਟਿਕਾਊ ਮਾਡਲ ਬਣਾਉਂਦੀ ਹੈ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਸੱਤਾ ਵਿੱਚ ਆ ਕੇ ਅਨੇਕਾਂ ਕੰਮ ਕੀਤੇ ਗਏ ਨੇ। ਸਭ ਤੋਂ ਵੱਡਾ ਮੁੱਦਾ ਸੜਕਾਂ ਦਾ ਸੀ। ਸੜਕਾਂ ਅਕਸਰ ਹੀ ਟੁੱਟ-ਫੁੱਟ ਜਾਂਦੀਆਂ ਸੀ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰੇਸ਼ਾਨੀਆਂ ਆਉਂਦੀਆਂ ਸੀ, ਕਿਉਂਕਿ ਸੜਕਾਂ ਤਾਂ ਬਣਾ ਦਿੱਤੀਆਂ ਜਾਂਦੀਆਂ ਸੀ ਜਾਂ ਫਿਰ ਪੈਚ ਵਰਕ ਕੀਤਾ ਜਾਂਦਾ ਸੀ ਅਤੇ ਕੁਝ ਹੀ ਸਾਲਾਂ ਬਾਅਦ ਸੜਕਾਂ ਦੀ ਕੰਡੀਸ਼ਨ ਖਰਾਬ ਹੋ ਜਾਂਦੀ ਸੀ, ਜਿਸ ਕਰਕੇ ਮੁੜ ਤੋਂ ਉਹਨਾਂ ਹੀ ਰਾਹਾਂ ਦੇ ਉੱਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਵੱਡੇ ਵੱਡੇ ਰੋਡ, ਲਿੰਕ ਰੋਡ ਬਣਾਏ ਜਾ ਰਹੇ ਨੇ, ਪਿੰਡ ਦੇ ਲੋਕਾਂ ਦੀਆਂ ਜਿਹੜੀਆਂ ਗਲੀਆਂ ਸੀ ਜਾਂ ਫਿਰ ਪਿੰਡ ਦੇ ਲੋਕਾਂ ਨੂੰ ਜਾਣ ਵਾਲੇ ਰਾਹਾਂ ਨੂੰ ਵੀ ਪੱਕਾ ਕਰਕੇ ਉਹਨਾਂ ਨੂੰ ਵੀ ਸ਼ਹਿਰਾਂ ਦੇ ਨਾਲ ਜੋੜਿਆ ਗਿਆ। ਤਾਂ ਬਹੁਤ ਵੱਡਾ ਜਿਹੜਾ ਪ੍ਰੋਜੈਕਟ ਇਹ ਬਣਾਇਆ ਗਿਆ, ਜਿਸ ਦੇ ਤਹਿਤ ਹੁਣ ਤੱਕ ਬੇਹੱਦ ਜਿਹੜੇ ਕਿ ਕੰਮ ਵਧੀਆ ਕੀਤੇ ਗਏ, ਕੁਆਲਿਟੀ ਵੀ ਚੈੱਕ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਤਰੀਕੇ ਦਾ ਘਟੀਆ ਮਟੀਰੀਅਲ ਬਣਾ ਕੇ ਕੋਈ ਇਸ ਦੇ ਵਿੱਚ ਗਲਤ ਕੰਮ ਨਾ ਹੋਵੇ, ਤਾਂ ਪੂਰਾ ਧਿਆਨ ਦੇ ਨਾਲ ਵਧੀਆ ਕੁਆਲਿਟੀ ਦੀਆਂ ਸੜਕਾਂ ਲੋਕਾਂ ਨੂੰ ਦਿੱਤੀਆਂ। ਪੰਜਾਬ ਸਰਕਾਰ ਦੇ ਕੰਮਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।